ਤਕਰੀਬਨ 19।
ਸਵਾਗਤ ਹੈ, ਤੁਸੀਂ ਦੇਖ ਰਹੇ ਹੋ Hamdard TV। Punjab ਦੇ ਵਿੱਚ ਕੁਦਰਤੀ ਮਾਰ ਨੇ ਇੱਕ ਵਾਰ ਕਿਸਾਨਾਂ ਨੂੰ ਜਿਹੜਾ ਅਸੀਂ ਕਹਿ ਸਕਦੇ ਹਾਂ ਬਹੁਤ ਹੀ ਜਿਹੜਾ ਦੁਖਦਾਈ ਸਮਾਂ ਆਇਆ ਪੰਜਾਬ ਤੇ, ਪਰ ਪੰਜਾਬ ਸਰਕਾਰ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਕਿ 15 ਅਗਸਤ ਤੱਕ ਜਿਹੜੀਆਂ ਜ਼ਮੀਨਾਂ ਜਿਹੜੀਆਂ ਹੜ੍ਹਾਂ ਦੀ ਲਪੇਟ ਜਿਹੜੀਆਂ ਜ਼ਮੀਨਾਂ ਆਈਆਂ, ਉਹਨਾਂ ਦੀ ਗਰਦੌਰੀਆਂ ਕੀਤੀਆਂ ਜਾਣਗੀਆਂ ਤੇ ਹਰ ਇੱਕ ਉਹ ਭਰਪਾਈ ਕੀਤੀ ਜਾਏਗੀ, ਜੋ ਚਾਹੇ ਉਹ ਡੰਗਰ ਹੋਣ, ਚਾਹੇ ਉਹ ਛੋਟੀ ਛੋਟੀ ਚੀਜ਼ ਹੈਗੀ ਹੈ, ਜੋ ਮਾਨ ਸਰਕਾਰ ਦੇ ਵੱਲੋਂ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਹਿ ਦਿੱਤਾ ਗਿਆ। ਸਾਡੇ ਨਾਲ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਹੈਗੇ ਨੇ, ਖੇਤੀਬਾੜੀ ਮਹਿਕਮਾ ਹੈਗਾ, ਪਸ਼ੂ ਪਾਲਣ ਮਹਿਕਮਾ ਹੈਗਾ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਹੈ Hamdard TV ਤੇ।
ਸਤਿ ਸ੍ਰੀ ਅਕਾਲ ਜੀ, ਤੁਹਾਡਾ ਬਹੁਤ ਧੰਨਵਾਦ।
ਤੇ ਸਰ, ਜੋ ਹੁਣ ਇੱਕ ਅਹਿਮ ਫੈਸਲਾ ਹੈਗਾ, ਅਸੀਂ ਕਹਿ ਸਕਦੇ ਹਾਂ ਕਿ ਅੱਜ ਦੀ ਅਸੀਂ ਸਰਕਾਰਾਂ ਦੇ ਵਿੱਚ ਇੰਨੇ ਸਮੇਂ ਪਹਿਲਾਂ ਗਰਦੌਰੀਆਂ ਦੀ ਜੋ ਇੱਕ ਕਿਸਾਨਾਂ ਨੂੰ ਵੀ ਚਿੰਤਾ ਹੈਗੀ ਸੀ ਕਿ ਕਿਸਾਨ ਹੁਣ ਫਸਲਾਂ ਵੀ ਬੀਜਣੀਆਂ ਨੇ, ਹਰ ਇੱਕ ਜਿਹੜਾ ਸਮਾਂ ਹੈਗਾ, ਤਾਂ ਕੀ ਹੁਣ ਗਰਦੌਰੀਆਂ ਜਿਹੜਾ ਜਲਦੀ ਸਮਾਂ ਦਿੱਤਾ ਗਿਆ?
ਪਿਛਲੇ ਦਿਨੀਂ ਜੋ ਪੰਜਾਬ ਵਿੱਚ ਬਹੁਤ ਭਾਰੀ ਬਾਰਿਸ਼ ਹੋ ਗਈ ਸੀ, ਜਿਹੜੀ ਹੜ੍ਹਾਂ ਵਰਗੀ ਸਥਿਤੀ ਹੋ ਗਈ, ਜਿਹਦੇ ਨਾਲ ਬਹੁਤ ਭਾਰੀ ਨੁਕਸਾਨ ਹੋਇਆ। ਤਕਰੀਬਨ 19 ਜ਼ਿਲ੍ਹੇ ਉਹਦੀ ਲਪੇਟ ਵਿੱਚ ਆ ਗਏ, ਕੋਈ 4 ਜ਼ਿਲ੍ਹੇ ਉਸ ਚੋਂ ਬਚ ਸਕੇ ਆ।
ਜੀ। ਜੀ।
ਜਿੱਥੇ ਖੇਤੀ ਦਾ ਬਹੁਤ ਭਾਰਾ ਫਸਲਾਂ ਦਾ ਨੁਕਸਾਨ ਹੋ ਗਿਆ, ਉੱਥੇ ਬਿਲਡਿੰਗਾਂ, ਸਾਡੇ ਪੁਲ, ਨਹਿਰਾਂ, ਜ਼ਿਮੀਂਦਾਰਾਂ ਦੇ ਟਿਊਬਵੈੱਲ, ਲੋਕਾਂ ਦੇ ਘਰ, ਕਾਫੀ ਕੁਛ ਨੁਕਸਾਨਿਆ ਗਿਆ।
ਜੀ।
ਬਿਜਲੀ ਦੇ ਪੋਲ, ਇਹ ਸਾਰਾ ਇੱਕ ਵਾਰੀ ਜਿਹੜਾ ਜਨਜੀਵਨ ਠੱਪ ਹੋ ਵੱਲ ਗਿਆ ਸੀ।
ਜੀ। ਜੀ ਜੀ।
ਔਰ ਐਡਾ ਨੁਕਸਾਨ ਸ਼ਾਇਦ ਪਹਿਲੀ ਵਾਰ ਪੰਜਾਬ ਦੇ ਲੋਕਾਂ ਨੇ ਉਹਦਾ ਸਾਹਮਣਾ ਕੀਤਾ ਹੈ।
ਬਿਲਕੁਲ ਜੀ।
ਜਿੱਥੇ ਸਰਦਾਰ ਭਗਵੰਤ ਸਿੰਘ ਮਾਨ ਹੋਰੀਂ ਪਹਿਲੇ ਦਿਨ ਮੁੱਖ ਮੰਤਰੀ ਸਾਡੇ, ਉਹ ਪਹਿਲੇ ਦਿਨ ਤੋਂ ਆਪ ਵੀ ਜਿੱਥੇ ਜਿੱਥੇ ਇਹ ਨੁਕਸਾਨ ਹੋਏ ਪਹੁੰਚਣ ਦੇ ਉਹਨਾਂ ਨੇ ਯਤਨ ਕੀਤੇ, ਨਾਲ ਸਾਰੇ ਮੰਤਰੀ ਮੰਡਲ ਨੂੰ ਵੀ ਹਦਾਇਤ ਕੀਤੀ ਸੀ, MLA ਸਾਹਿਬਾਨ ਨੂੰ ਵੀ, ਪਾਰਟੀ ਦੇ ਵਰਕਰ ਸਾਹਿਬਾਨ ਨੂੰ ਵੀ। ਔਰ ਇਹ ਤੋਂ ਇਲਾਵਾ ਮੈਨੂੰ ਇਹ ਵੀ ਗੱਲ, ਕਿਉਂਕਿ ਅਸੀਂ ਜਦੋਂ ਪੰਜਾਬ ਦੇ ਲੋਕ ਕਿਸੇ ਬਿਪਤਾ ਵਿੱਚ ਪੈ ਜਾਂਦੇ ਹਾਂ ਤਾਂ ਇੱਕ ਦੂਸਰੇ ਦਾ ਸਾਥ ਦਿੰਦੇ ਹਾਂ।
ਜੀ। ਜੀ।
ਬਹੁਤ ਵੱਡਾ ਮਾਣ ਹੈ ਕਿ ਦੂਸਰੇ ਜਿਹੜੇ ਲੋਕ ਇਸ 'ਚੋਂ ਬਚੇ, ਉਹਨਾਂ ਨੇ ਪੰਜਾਬ ਦੇ ਆਪਣੇ ਭੈਣ ਭਰਾਵਾਂ ਦਾ ਦੁੱਖ ਵੰਡਾਇਆ, ਉਹਦੇ ਵਿੱਚ ਸਾਥ ਦਿੱਤਾ, ਸਹਿਯੋਗ ਕੀਤਾ। ਜਿੱਥੋਂ ਤੱਕ ਪਹਿਲੇ ਦੂਜੇ ਦਿਨ ਜਿੱਥੋਂ ਰਸਤੇ ਵੀ ਨਹੀਂ ਉਹਨਾਂ ਨੂੰ ਕਲੀਅਰ ਹੋ ਰਹੇ ਸੀ ਵੀ ਕਿਹੜੇ ਪਾਸੇ ਦੀ ਜਾਣਾ ਕਿਵੇਂ, ਉਹਨਾਂ ਨੇ ਚਾਰਾ, ਪੱਠੇ, ਲੋਕਾਂ ਦੀ ਲੋੜ ਲਈ ਪਾਣੀ ਦੀਆਂ, ਬਿਸਲੇਰੀ ਦੀਆਂ ਬੋਤਲਾਂ, ਕਿਸੇ ਗੱਲ ਦੀ ਘਾਟ ਪੰਜਾਬ ਦੇ ਲੋਕਾਂ ਨੇ ਨਹੀਂ ਰਹਿਣ ਦਿੱਤੀ।
ਜੀ।
ਸਰਕਾਰ, ਸਾਡਾ ਫਰਜ਼ ਹੈ, ਇਸ ਦੁੱਖ ਨੂੰ ਅਸੀਂ ਜਾਣਦੇ ਹਾਂ।
ਜੀ।
ਔਰ ਜਿੱਥੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਇਹ ਹਦਾਇਤ, ਕਿਉਂਕਿ ਪਹਿਲਾਂ ਤਾਂ ਪਤਾ ਹੀ ਨਹੀਂ ਲੱਗ ਰਿਹਾ ਸੀ ਕਿੱਥੇ ਕੀ ਨੁਕਸਾਨ ਹੋ ਗਿਆ, ਅਨੁਮਾਨ ਲਾਉਣਾ ਵੀ ਔਖਾ ਹੈ।
ਜੀ, ਵੀ ਸ਼ੁਰੂਆਤ ਕਿੱਥੋਂ ਕੀਤੀ ਜਾਏ?
ਤੋ ਬਹੁਤ ਸਾਰੀਆਂ ਜ਼ਮੀਨਾਂ ਰੁੜ ਗਈਆਂ, ਫਸਲਾਂ ਤਾਂ ਰੁੜੀਆਂ, ਉਹਦੇ ਵਿੱਚੋਂ 6 ਲੱਖ ਏਕੜ ਦੇ ਤੋਂ ਵੱਧ ਜਿਹੜਾ ਸਾਡੀ ਝੋਨੇ ਦੀ ਫਸਲ ਦਾ ਖਰਾਬਾ ਹੋਇਆ।
ਜੀ।
ਉਹਦੇ 'ਚੋਂ ਅਸੀਂ ਕੁਛ ਨਿਸ਼ਾਨਦੇਹੀ ਕੀਤੀ, ਤਕਰੀਬਨ 2 ਲੱਖ ਏਕੜ ਦੁਬਾਰੇ ਵੀ ਬਜਾਂਦ ਹੋ ਜੂਗੀ।
ਜੀ
ਉਹਦਾ ਪ੍ਰਬੰਧ ਸਰਕਾਰ ਨੇ ਪਨੀਰੀ ਦਾ, ਚਾਹੇ ਯੂਨੀਵਰਸਿਟੀ ਦੇ ਫਾਰਮ ਸਨ, ਚਾਹੇ ਉਹ ਲੋਕਾਂ ਨੂੰ ਪ੍ਰਾਈਵੇਟ ਦੇ ਕੇ, ਇਹ ਤੋਂ ਇਲਾਵਾ ਕਿਸਾਨ ਭਰਾਵਾਂ ਨੇ ਵੀ ਖੁੱਲ੍ਹੇ ਤੌਰ 'ਤੇ ਆਪ ਪਨੀਰੀ ਲਾ ਕੇ ਲੋਕਾਂ ਨੂੰ ਟੈਲੀਫੋਨ, ਇੱਕ ਅਸੀਂ ਵੀ ਨੰਬਰ ਜਿਹੜਾ ਸਰਕਾਰ ਵੱਲੋਂ, ਮਿਨਿਸਟਰੀ ਵੱਲੋਂ ਦਿੱਤਾ ਗਿਆ ਸੀ।
ਬਿਲਕੁਲ। ਜਿਵੇਂ ਕਿ ਮਾਨ ਸਰਕਾਰ ਦੇ ਵੱਲੋਂ ਕਿਹਾ ਗਿਆ ਕਿ ਜਿਹੜੀ ਇੱਥੋਂ ਤੱਕ ਕਿ ਕੁੱਕੜੀਆਂ ਤੱਕ ਵੀ ਉਹਨਾਂ ਕਹਿ ਤਾ, ਛੋਟੀ ਤੋਂ ਛੋਟੀ ਚੀਜ਼ ਜੇਕਰ ਕਿਸੇ ਦੀ ਹੜ੍ਹ ਵਿੱਚ ਰੁੜ ਗਈ ਹੈ ਤਾਂ ਅਸੀਂ ਉਹ ਭਰਪਾਈ ਕਰਾਂਗੇ। ਅਸੀਂ ਕਿਸਾਨ ਦੇ ਪੁੱਤ ਹੈਗੇ ਹਾਂ ਤੇ ਕਿਸਾਨ ਦੀ ਹਰ ਇੱਕ ਲੋੜ ਨੂੰ ਸਮਝਦੇ ਹਾਂ।
ਵੇਖੋ, ਇਹ ਹੁਣ ਇਕੱਲੀ ਕਿਸਾਨ ਦੀ ਗੱਲ ਵੀ ਨਹੀਂ ਰਹਿ ਗਈ, ਹੁਣ ਤਾਂ ਪੰਜਾਬ 'ਚ ਬਹੁਤ ਕੁਛ ਹੜ੍ਹ ਗਿਆ।
ਜੀ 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 ਜੀ
ਪਰ ਜਿੱਥੋਂ ਤੱਕ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡਾ ਇਹ ਦਿਲਾਸਾ ਦਿੱਤਾ ਹੈ ਕਿ ਅਸੀਂ ਥੋੜ੍ਹੇ ਦਿਨਾਂ ਤਾਈਂ ਇਹ ਸਾਰਾ ਅਨੁਮਾਨ ਲਾ ਕੇ ਜਿੰਨਾ ਵੀ ਕਿਸੇ ਦਾ ਹੋਇਆ ਉਹਦਾ ਵੱਧ ਤੋਂ ਵੱਧ ਭਰਪਾਈ ਕਰਨ ਦੇ ਸਾਡੇ ਵੱਲੋਂ ਭਰਪੂਰ ਯਤਨ ਹੋਣਗੇ। ਔਰ ਪਹਿਲੇ ਦਿਨ ਤੋਂ ਜਿਵੇਂ ਮੈਂ ਤੁਹਾਨੂੰ ਬੇਨਤੀ ਕੀਤੀ ਹੈ, ਸਾਰੀ ਸਰਕਾਰ, ਮੇਰੇ ਕੋਲ ਖੇਤੀਬਾੜੀ ਮਹਿਕਮਾ, ਉਹਦੇ ਜਿਹੜੇ ਖੇਤੀਬਾੜੀ ਨਾਲ ਸੰਬੰਧਿਤ ਅਫਸਰ ਸਾਹਿਬਾਨ, ਚਾਹੇ ਵੱਡੇ ਅਫਸਰ ਸੀ ਦਰਜਾ 4 ਤੱਕ ਦੇ ਸਾਡੇ ਕਰਮਚਾਰੀ, ਉਹ ਸਾਰਿਆਂ ਨੇ ਬਹੁਤ ਵੱਡਾ ਸਾਥ ਦਿੱਤਾ।
ਜੀ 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 ਜੀ
ਅਤੇ ਦੂਸਰਾ ਮਹਿਕਮਾ ਮੇਰੇ ਕੋਲ ਪਸ਼ੂ ਪਾਲਣ ਹੈ, ਉਹਦੇ ਵਿੱਚ ਵੀ ਪਹਿਲੇ ਦਿਨ ਹੀ 40 ਕੁ ਲੱਖ ਰੁਪਈਆਂ ਦੀਆਂ ਦਵਾਈਆਂ, ਔਰ ਜਿਵੇਂ ਜਿਵੇਂ ਉਹਨਾਂ ਨੂੰ ਡਿਪਟੀ ਡਾਇਰੈਕਟਰ ਸਨ, ਉਹਨਾਂ ਨੂੰ ਕਿਹਾ ਗਿਆ ਸੀ ਤੁਸੀਂ ਵੱਧ ਵੀ ਮੰਗਵਾ ਸਕਦੇ ਹੋ।
ਜੀ ਜੀ ਜੀ
ਤੋ ਸਰਕਾਰ ਲੋਕਾਂ ਦੇ ਨਾਲ ਹੈ। ਠੀਕ ਆ, ਰੱਬ ਨੂੰ ਜਾਂ ਕੁਦਰਤ ਨੂੰ, ਪਰਮਾਤਮਾ ਨੂੰ ਕੋਈ ਬੰਦਾ ਪਹੁੰਚ ਨਹੀਂ ਸਕਦਾ ਅਤੇ ਉਹਦੇ ਨਾਲ ਸ਼ਰੀਕਾ ਵੀ ਕਾਹਦਾ, ਉਹਦੇ ਅੱਗੇ ਤਾਂ ਅਸੀਂ ਹੱਥ ਜੋੜ ਸਕਦੇ ਹਾਂ ਵੀ ਸੱਚੇ ਪਾਤਸ਼ਾਹ ਮਿਹਰ ਕਰੇ ਕਿ ਪੰਜਾਬ ਨੇ ਹਮੇਸ਼ਾ ਲੋਕਾਂ ਦਾ ਦੁੱਖ ਦਰਦ ਵੰਡਾਇਆ, ਲੰਗਰਾਂ ਤੱਕ ਲਾਏ ਹੈ, ਕਿਤੇ ਕੋਈ ਹੋਰ ਆਫਤ ਆਈ ਹੈ ਤਾਂ ਆਪ ਜਾ ਖੜ੍ਹੇ ਹੈ।
ਜੀ ਜੀ ਬਿਲਕੁਲ ਜੀ।
ਅੱਜ ਸਾਡੇ 'ਤੇ ਬਹੁਤ ਵੱਡੀ ਬਿਪਤਾ ਪਈ ਹੈ, ਸਤਿਗੁਰੂ ਮਿਹਰ ਕਰੂਗਾ, ਅਸੀਂ ਲੋਕਾਂ ਦੇ ਦੁੱਖ ਵੰਡਾਉਣ ਵਾਲੇ ਹਾਂ। ਇੱਥੋਂ ਤੱਕ ਕਿ ਭਾਰਤ ਸਰਕਾਰ ਦਾ ਵੀ ਫਰਜ਼ ਬਣਦਾ, ਕਿਉਂਕਿ ਕਦੇ ਵੀ ਪੰਜਾਬੀਆਂ ਨੇ ਆਜ਼ਾਦੀ ਤੋਂ ਲੈ ਕੇ ਕਦੇ ਪਿਛਾਂਹ ਨਹੀਂ, ਸਾਡਾ ਬਹੁਤ ਵੱਡਾ ਯੋਗਦਾਨ ਹੈ।
ਜੀ,
ਜੇ ਕਾਲੇ ਪਾਣੀ ਅੰਡੇਮਾਨ, ਉੱਥੇ ਤੁਸੀਂ ਜਾ ਕੇ ਦੇਖ ਸਕਦੇ ਹੋ, ਅੱਜ ਵੀ ਪੰਜਾਬੀ ਸਾਡੇ ਵੱਡੇ ਵਡੇਰਿਆਂ ਬਜ਼ੁਰਗਾਂ ਦੇ ਉੱਥੇ ਤਸਵੀਰਾਂ ਲੱਗੀਆਂ, ਜਿਨ੍ਹਾਂ ਨੇ ਫਾਂਸੀਆਂ ਵੀ ਝੂਟੀਆਂ, ਉੱਥੇ ਕੈਦਾਂ ਵੀ ਕੱਟੀਆਂ, ਕੁਰਕੀਆਂ ਵੀ ਕਰਾਈਆਂ।
ਜੀ ਜੀ
ਇਸ ਦੇਸ਼ ਲਈ ਅਸੀਂ ਬਹੁਤ ਵੱਡਾ ਯੋਗਦਾਨ ਪਾਇਆ ਦੀ ਸੁਰੱਖਿਆ ਦੇ ਵਾਸਤੇ। ਅੱਜ ਵੀ ਸਾਡੇ ਜਵਾਨ, ਚਾਹੇ ਕਾਰਗਿਲ ਦੀ ਲੜਾਈ ਹੋਈ, ਉਸ ਤੋਂ ਪਹਿਲਾਂ 71 ਦੀ ਲੜਾਈ ਹੋਈ, 65 ਦੀ, 62 ਦੀ, ਬਹੁਤ ਵੱਡੀਆਂ ਸ਼ਹੀਦੀਆਂ ਦਿੱਤੀਆਂ।
ਜੇ ਲੋੜ ਪਈ ਹੈ ਤਾਂ ਇਸ ਦੇਸ਼ ਦੀ ਕਦੇ ਦੇਸ਼ ਪੂਰਾ ਰੱਜ ਕੇ ਰੋਟੀ ਨਹੀਂ ਖਾ ਸਕਦਾ ਸੀ।
ਜੀ ਜੀ
ਲਾਲ ਬਹਾਦਰ ਸ਼ਾਸਤਰੀ ਜੀ ਹੋਰਾਂ ਨੇ ਇੱਕ ਵਾਰੀ ਸੱਦਾ ਦਿੱਤਾ ਸੀ ਕਿ ਅਸੀਂ ਵਰਤ ਰੱਖੀਏ, ਪਰ ਫਿਰ ਵੀ ਪੰਜਾਬ ਦੇ ਲੋਕਾਂ ਨੇ, ਉਹਦੇ ਵਿੱਚ ਉਦੋਂ ਹਰਿਆਣਾ ਵੀ ਨਾਲ ਸੀ, ਐਡਾ ਵੱਡਾ ਇਨਕਲਾਬ ਲਿਆਂਦਾ, ਹਰੀ ਕ੍ਰਾਂਤੀ ਲਿਆਂਦੀ।
ਜੀ
ਅਸੀਂ ਦੇਸ਼ ਨੂੰ ਉਸ ਭੁੱਖ ਚੋਂ ਕੱਢਿਆ, ਇੱਥੋਂ ਅਨਾਜ ਦੇ ਭੰਡਾਰ ਵਾਫਰ ਕਰਤੇ, ਭਰਤੇ।
ਜੀ
ਅੱਜ ਪੰਜਾਬ 'ਤੇ ਇੱਕ ਕੁਦਰਤ ਵੱਲੋਂ ਵੱਡੀ ਆਫਤ ਹੈ ਅਤੇ ਸਾਰੇ ਰਲ ਮਿਲ ਕੇ ਇਹਦਾ ਸਾਹਮਣਾ ਕਰਨਾ ਚਾਹੀਦਾ ਮੁੜ ਵਸੇਬੇ ਵੱਲ।
ਜੀ ਜੀ
ਔਰ ਇਸ ਦੇਸ਼ ਦੀ ਤਰੱਕੀ ਵਿੱਚ ਹਮੇਸ਼ਾ ਅਸੀਂ ਪੰਜਾਬੀ ਲੋਕਾਂ ਨੇ ਹਿੱਸਾ ਪਾਇਆ। ਸਾਡੇ 'ਤੇ ਭਾਰਤ ਸਰਕਾਰ ਨੂੰ ਚਾਹੀਦਾ ਕਿ ਇਸ ਦਾ ਮੁੜ ਵਸੇਬੇ ਕਰਨ ਦੇ ਲਈ ਬਹੁਤ ਵੱਡਾ ਨੁਕਸਾਨ ਹੋਇਆ, ਉਹ ਖੁੱਲ੍ਹ ਕੇ ਸਾਡੇ ਨਾਲ ਚੱਲੇ।
ਖੁੱਡੀਆਂ ਸਾਹਿਬ, ਇੱਕ ਲੋਕਾਂ ਨਾਲ ਅਸੀਂ ਮਿਲੇ ਆ, ਉਹਨਾਂ ਨੇ ਕਿਹਾ ਕਿ ਹੁਣ ਅਸੀਂ ਪਹਿਲੀ ਵਾਰ ਦੇਖਿਆ ਕਿ ਵੱਡੇ ਅਫਸਰ ਵੀ ਗਰਾਊਂਡ ਪੱਧਰ ਤੇ ਲੋਕਾਂ ਦਾ ਜਾਇਜ਼ਾ ਲੈਣ ਪਹੁੰਚੇ, ਚਾਹੇ ਉਹ IAS ਅਫਸਰ ਹੋਣ। ਦੂਸਰੀ ਗੱਲ ਉਹਨਾਂ ਇਹ ਕੀਤੀ ਹੈ, ਕਹਿੰਦੇ ਵੀ ਇਹਦਾ ਪੱਕਾ ਹੱਲ ਹੋ ਜਾਣਾ ਚਾਹੀਦਾ। ਪੰਜਾਬ ਸਰਕਾਰ ਤੋਂ ਸਾਨੂੰ ਬੜੀਆਂ ਆਸਾਂ ਹੈਗੀਆਂ ਨੇ ਕਿ ਜਿਹੜੀ ਇਹ ਜੀ ਆਫਤਾਂ, ਜਦੋਂ ਚਲੋ ਕੁਦਰਤੀ ਆਫਤਾਂ ਹੈਗੀ, ਜਿਹੜੀ ਚੀਜ਼ ਸਰਕਾਰਾਂ ਦੇ ਹੱਥ ਹੈਗੀ, ਕਿਉਂਕਿ ਲੰਬੇ ਸਮੇਂ ਤੋਂ ਅਸੀਂ ਇਹ ਸਹਿ ਰਹੇ ਹਾਂ, ਤੇ ਇਸ ਦਾ ਪੂਰਾ ਪ੍ਰੋਪਰ ਹੱਲ ਹੋ ਜਾਣਾ ਚਾਹੀਦਾ।
ਵੈਸੇ ਤਾਂ ਅਸੀਂ ਕੁਦਰਤ ਨੂੰ ਹੱਥ ਪਾਉਣ ਲੱਗੇ ਹਾਂ ਤਾਂ ਉਹਦਾ ਖਮਿਆਜਾ ਅਸੀਂ ਭੁਗਤਾਂਗੇ।
ਜੀ ਜੀ
ਪਹਾੜਾਂ ਤੋਂ ਮਾਫੀਆ ਸਾਰੇ ਦਰਖਤ ਵੱਢੀ ਜਾਂਦੇ ਆ, ਤਾਂ ਉਹ ਸਾਨੂੰ ਭੁਗਤਣਾ ਪੈਣਾ।
ਜੀ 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 ਜੀ
ਇੱਥੇ ਵੀ ਜੇ ਘੱਗਰ ਨੇ ਤਬਾਹੀ ਮਚਾਈ ਹੈ ਤਾਂ ਉਹਦੇ ਲਈ ਮੈਂ ਕਹਿੰਦਾ ਵੀ ਕੈਪਟਨ ਅਮਰਿੰਦਰ ਸਿੰਘ, ਜਿਨ੍ਹਾਂ ਦਾ ਜ਼ਿਲ੍ਹਾ ਅੱਜ ਪਟਿਆਲਾ ਲਪੇਟ ਵਿੱਚ ਆਇਆ ਪਿਆ, ਸੰਗਰੂਰ ਜਿੱਥੇ ਕਦੇ ਸੁਰਜੀਤ ਸਿੰਘ ਬਰਨਾਲਾ ਚੀਫ ਮਿਨਿਸਟਰ ਬਣੇ, ਬੀਬੀ ਰਜਿੰਦਰ ਕੌਰ ਭੱਠਲ ਬਣੇ, ਔਰ ਇੰਨਾ ਲੰਮਾ ਸਮਾਂ ਉਹ ਇਸ ਪੰਜਾਬ 'ਤੇ ਉਹਨਾਂ ਲੋਕਾਂ ਨੇ ਵਾਰੀ ਸਿਰ ਵਾਰੀ ਸਮਝ ਲਓ ਰਾਜ ਕੀਤੇ ਆ, ਅਤੇ ਉਹਨਾਂ ਨੂੰ ਆਪਣੇ ਇਲਾਕੇ 'ਤੇ ਪਤਾ ਨਹੀਂ ਕਿਉਂ ਨਾ ਯਾਦ ਰਹੇ।
ਜੀ ਬਿਲਕੁਲ, ਵੱਡੇ ਵੱਡੇ ਪਰਤਾਂ ਖੁੱਲ੍ਹ ਗਈਆਂ। ਜੀ
ਅੱਜ ਬਹੁਤ ਵੱਡੀ ਤਬਾਹੀ ਮੱਚੀ ਹੈ ਅਤੇ ਉਹ ਉਹਨਾਂ ਲੋਕਾਂ ਦੀ ਲਾਪਰਵਾਹੀ ਦੇ ਕਾਰਨ ਸਾਨੂੰ ਅੱਜ ਇਹ ਭੁਗਤਣਾ ਪੈ ਰਿਹਾ। ਪਰ ਫਿਰ ਵੀ ਸਾਡੇ 'ਤੇ ਵੱਡੀ ਜ਼ਿੰਮੇਵਾਰੀ ਹੈ ਅਤੇ ਉਸ ਨੂੰ ਅਸੀਂ ਨਿਭਾਵਾਂਗੇ। ਸਾਡੇ ਮੁੱਖ ਮੰਤਰੀ ਸਾਹਿਬ ਪੂਰੇ ਤਿਆਰ ਨੇ। ਆਉਣ ਵਾਲਾ ਸਮਾਂ ਅਸੀਂ ਸੋਚਦੇ ਹਾਂ ਵੀ ਪਰਮਾਤਮਾ ਕਰੇ ਇਹੋ ਜਿਹਾ ਨਾ ਆਵੇ, ਅਤੇ ਉਹਦੇ ਲਈ ਜਿਹੜੇ ਪੁਖਤਾ ਪ੍ਰਬੰਧ ਹੈ ਉਹ ਵੀ ਕਰਨ ਦੇ ਵੱਧ ਤੋਂ ਵੱਧ ਯਤਨ ਕਰੇ ਜਾਣ।
ਜੀ ਜੀ ਇੱਕ ਸਰ, ਤੁਹਾਡੇ ਕੋਲ ਮੱਛੀ ਪਾਲਣ ਵੀ ਹੈਗਾ, ਪਸ਼ੂ ਪਾਲਣ ਮਹਿਕਮਾ ਵੀ ਹੈਗਾ, ਤਾਂ ਪਸ਼ੂ ਪਾਲਣ ਇੱਕ ਵਧੀਆ ਧੰਦਾ ਹੈਗਾ। ਜੇਕਰ ਇਸ ਨੂੰ ਹੋਰ ਜੇਕਰ ਮੇਲੇ ਲਾਏ ਜਾਣ, ਲੋਕਾਂ ਦੇ ਵਿੱਚ ਜਿਹੜੇ ਜ਼ਿਮੀਂਦਾਰਾਂ ਦੇ ਵਿੱਚ ਹੌਸਲਾ ਅਫਜ਼ਾਈ ਕੀਤੀ ਜਾਵੇ, ਜ਼ਿਲ੍ਹੇ ਪੱਧਰ 'ਤੇ ਮੇਲੇ ਲੱਗਣ ਤਾਂ ਜੋ ਲੋਕਾਂ ਨੂੰ ਇੱਕ ਹੌਸਲਾ ਮਿਲੇ, ਤਾਂ ਅਜਿਹੇ ਪ੍ਰੋਗਰਾਮ ਵੀ ਪੰਜਾਬ ਸਰਕਾਰ ਆਉਣ ਵਾਲੇ ਸਮੇਂ 'ਚ ਕਰਾਏਗੀ ਮੱਛੀ ਪਾਲਣ ਨੂੰ ਲੈ ਕੇ ਜਾਂ ਪਸ਼ੂ ਪਾਲਣ ਨੂੰ ਲੈ ਕੇ?
ਸਾਡੀ ਜ਼ਮੀਨ ਹੁਣ ਵੱਧ ਨਹੀਂ ਸਕਦੀ, ਉਹ ਜਿੰਨੀ ਹੈ ਉਹਦੇ 'ਚੋਂ ਸਗੋਂ ਕੋਈ ਕਲੋਨੀਆਂ ਬਣੀ ਜਾਂਦੀਆਂ, ਫੈਕਟਰੀ ਲੱਗ ਗਈ, ਕੋਈ ਹੋਰ ਹੋ ਗਿਆ, ਕੋਈ ਨਵੇਂ।
ਜੀ ਜੀ ਜੀ
ਸਾਡੇ ਕੋਲ ਇੱਕੋ ਹੀ ਜਿਹੜੀ ਤਰੱਕੀ ਕਰਨ ਵਾਸਤੇ ਪਸ਼ੂ ਧਨ ਹੈ।
ਜੀ
ਜੇ ਇਸ ਲਈ ਜ਼ਿਮੀਂਦਾਰ, ਮਜ਼ਦੂਰ ਲੋਕ, ਕਿਉਂਕਿ ਬੜਾ ਵੱਡਾ ਔਖਾ ਕੰਮ ਨਹੀਂ, ਇਸ ਨੂੰ ਛੋਟੇ ਪੱਧਰ 'ਤੇ ਵੀ ਪਾਲਿਆ ਜਾ ਸਕਦਾ। ਜ਼ਰੂਰੀ ਨਹੀਂ 20, 30, 50 ਪਸ਼ੂ ਰੱਖਣੇ ਆ, ਦੋਵਾਂ ਚਾਰਾਂ ਨਾਲ ਵੀ ਆਪਣੀ ਕਬੀਲਦਾਰੀ ਨੂੰ ਚੰਗਾ ਸਹਾਰਾ ਦਿੱਤਾ ਜਾ ਸਕਦਾ। ਉਹਦੇ ਲਈ ਸਰਕਾਰ ਯਤਨਸ਼ੀਲ ਹੈ ਕਿ ਅਸੀਂ ਲੋਕਾਂ ਨੂੰ ਇਸ ਪਾਸੇ ਵੱਧ ਤੋਂ ਵੱਧ ਪ੍ਰੇਰ ਕੇ ਜੋੜੀਏ, ਜਿੱਥੇ ਚਾਹੇ ਡੇਅਰੀ ਦਾ ਧੰਦਾ ਹੈ, ਰੋਜ਼ ਦੀ ਕਬੀਲਦਾਰੀ ਚਲਾਉਣ ਵਾਸਤੇ ਜ਼ਰੂਰੀ। ਅੱਜ ਜਿਵੇਂ ਫਸਲਾਂ ਰੁੜ ਗਈਆਂ ਸਨ, ਜਿਨ੍ਹਾਂ ਲੋਕਾਂ ਕੋਲ ਇਹੋ ਜਿਹਾ ਸਾਧਨ ਆ ਤਾਂ ਜ਼ਰੂਰ ਉਹਨਾਂ ਦਾ ਕਬੀਲਦਾਰੀ ਰੁੜ ਪੈਂਦੀ ਹੈ, ਚਾਹੇ ਮੁਰਗੀ ਪਾਲਣ ਹੈ, ਸੂਰ ਪਾਲਣ ਹੈ ਔਰ ਮੱਛੀ ਪਾਲਣ ਦਾ ਵੀ ਚੰਗੇ ਧੰਦੇ ਹੈ।
ਜੀ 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 ਜੀ
ਪਰ ਉਹ ਇਹ ਜਿਹੜੇ ਜਿਵੇਂ ਮੈਂ ਤੁਹਾਨੂੰ ਬੇਨਤੀ ਕੀਤੀ ਹੈ ਮੁਰਗੀ ਪਾਲਣ ਅਤੇ ਦੂਸਰਾ ਪਸ਼ੂ ਪਾਲਣ ਜਿਹਦੇ 'ਚ ਆ ਜਾਂਦਾ ਹੈ ਡੇਅਰੀ ਵਗੈਰਾ ਦਾ, ਇਹਦਾ ਤਾਂ ਸਾਨੂੰ ਰੋਜ਼ ਆਮਦਨ ਆਉਂਦੀ ਹੈ, ਥੋੜ੍ਹੀ ਆਵੇ ਬਾਹਲੀ ਆਵੇ, ਜੇ ਅਸੀਂ ਇਹਨੂੰ ਚਲਾਈਏ, ਜਿਹਦੇ ਨਾਲ ਘਰ ਦੀ ਅਸੀਂ ਕਬੀਲਦਾਰੀ ਚਲਾ ਸਕਦੇ ਹਾਂ।
ਜੀ, ਬਿਲਕੁਲ ਜੀ। ਜੀ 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 ਜੀ
ਸੋ ਇਸ ਵੱਲ ਮੇਰਾ, ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ, ਸਰਕਾਰ ਦਾ, ਸਾਡਾ ਯਤਨ ਹੋਣਗੇ ਕਿ ਅਸੀਂ ਲੋਕਾਂ ਨੂੰ ਇੱਧਰਲੇ ਪਾਸੇ ਜੋੜ ਕੇ ਆਪਣੇ ਦੇਸ਼ ਨੂੰ, ਆਪਣੇ ਸੂਬੇ ਨੂੰ ਖੁਸ਼ਹਾਲ ਕਰ ਸਕੀਏ, ਲੋਕ ਵਧੀਆ ਆਪਣਾ ਧੰਦਾ ਚਲਾ ਕੇ ਰੋਟੀ ਸੌਖੀ ਖਾ ਸਕਣ, ਆਪਣੇ ਬਾਲ ਬੱਚੇ ਦਾ ਪਾਲਣ ਪੋਸ਼ਣ ਔਰ ਖੁਸ਼ਹਾਲ ਜ਼ਿੰਦਗੀ ਜੀ ਸਕਣ।
ਇੱਕ ਸਰ ਮੰਡੀਕਰਨ ਦੀ ਅਸੀਂ ਗੱਲ ਕਰੀਏ, ਪੰਜਾਬ ਸੂਬਾ ਖੇਤੀਬਾੜੀ ਸੂਬਾ ਹੈਗਾ। ਕਈ ਵਾਰੀ ਕੀ ਹੁੰਦਾ, ਚਲੋ ਪਿਛਲੀਆਂ ਸਰਕਾਰਾਂ ਤੋਂ ਲੈ ਕੇ ਫਸਲਾਂ ਜਿਹੜੇ ਭਾਅ ਹੁੰਦੇ ਨੇ, ਕਈ ਵਾਰੀ ਜਿਹੜੇ ਸ਼ਹਿਰਾਂ 'ਚ ਭਾਅ ਬਹੁਤ ਜ਼ਿਆਦਾ ਹੁੰਦੇ ਨੇ, ਦੂਰ ਤੱਕ ਕਿਸਾਨ ਪਹੁੰਚ ਨਹੀਂ ਕਰਾ ਸਕਦੇ ਹੁੰਦੇ, ਤਾਂ ਉਹ ਕਿਸਾਨ ਸੜਕਾਂ 'ਤੇ ਰੁੜਦੇ ਅਸੀਂ ਪਿਛਲੀਆਂ ਸਰਕਾਰਾਂ 'ਚ ਦੇਖੇ ਨੇ। ਤੇ ਇਸ ਚੀਜ਼ 'ਤੇ ਵੀ ਕੋਈ ਚਿੰਤਾ ਹੈਗੀ ਸਰਕਾਰ ਵੀ ਆਉਣ ਵਾਲੇ ਸਮੇਂ 'ਚ ਕੁਝ ਵਧੀਆ ਕੀਤਾ ਜਾਏਗਾ?
ਜਿਹੜਾ ਫੂਡ ਪ੍ਰੋਸੈਸਿੰਗ, ਉਹ ਵੀ ਮਹਿਕਮਾ ਮੇਰੇ ਨਾਲ ਜੁੜਦਾ, ਇਹ ਵੱਡਾ ਸਹਾਈ ਹੋ ਸਕੂਗਾ।
ਜੀ ਜੀ
ਤੁਸੀਂ ਜਿਵੇਂ ਸਬਜ਼ੀਆਂ ਦਾ ਕਾਰੋਬਾਰ ਹੈ, ਫਰੂਟਾਂ ਦਾ, ਕੋਈ ਹੋਰ ਹੈ, ਜਿਵੇਂ ਤੁਸੀਂ ਕਹਿੰਦੇ ਆ ਵੀ ਕਈ ਵਾਰੀ ਭਾਅ ਬੜੇ ਥੱਲੇ ਜਾਂਦੇ ਰਹਿੰਦੇ ਅਤੇ ਕਈ ਵਾਰੀ ਬਹੁਤ ਉੱਚੇ ਚੱਕੇ ਜਾਂਦੇ, ਉਹ ਛੋਟੇ ਪੱਧਰ 'ਤੇ ਕੋਲਡ ਸਟੋਰਸ, ਉਹਦੀ ਪ੍ਰੋਸੈਸਿੰਗ, ਜਿਹਦੇ ਨਾਲ ਉਹ ਲੰਮੇ ਸਮੇਂ ਵਾਸਤੇ ਅਸੀਂ ਜੇ ਅੱਜ ਸਾਡੇ ਫਸਲ ਆ ਗਈ ਹੈ, ਅੱਜ ਕੋਈ ਭਾਅ ਚੰਗਾ ਨਹੀਂ ਤਾਂ ਮਹੀਨੇ 15 ਦਿਨਾਂ ਤਾਈਂ ਉਹਦਾ ਭਾਅ ਵਧੂਗਾ।
ਜੀ ਜੀ, ਬਿਲਕੁਲ ਜੀ। ਜੀ
ਉਹਦੇ ਵਾਸਤੇ ਇਹੋ ਜਿਹੇ ਪ੍ਰਬੰਧ ਕਰਨ ਦੇ ਲਈ ਅਸੀਂ ਜ਼ਿਮੀਂਦਾਰ ਭਰਾਵਾਂ ਨੂੰ, ਕਿਸਾਨ ਵੀਰਾਂ ਨੂੰ ਨਾਲ ਜੋੜਾਂਗੇ।
ਜੀ ਜੀ। ਇੱਕ ਪੰਜਾਬ ਵਾਸਤੇ ਕੀ ਸੰਦੇਸ਼ਾ ਹੈਗਾ? ਕਿਉਂਕਿ ਇੱਕ ਸਰ ਸਵਾਲ ਹੈਗਾ, ਜਿਵੇਂ ਹੁਣ ਫਸਲਾਂ, ਜਿਵੇਂ ਝੋਨੇ ਦੀ ਫਸਲ ਹੈਗੀ ਹੈ, ਕਾਫੀ ਵੱਡੀ ਮਾਤਰਾ ਦਵਾਈਆਂ ਦੀ ਜਿਹੜੀ ਵਰਤੋਂ ਹੁੰਦੀ ਹੈ, ਪੰਜਾਬ ਸਰਕਾਰ ਉੱਚ ਪੱਧਰ 'ਤੇ ਉਸ ਦੀ ਚੈਕਿੰਗ, ਕਿਉਂਕਿ ਨਰਮਿਆਂ ਦੀ ਫਸਲ ਵੀ ਹੈਗੀ ਹੈ ਕਿ ਪਿਛਲੀ ਸਰਕਾਰਾਂ 'ਚ ਦਵਾਈਆਂ ਦੀ ਮਾਰ ਕਰਕੇ ਬਹੁਤ ਫਸਲਾਂ 'ਤੇ ਬਿਮਾਰੀਆਂ ਆਈਆਂ ਨੇ, ਦਵਾਈਆਂ ਨੇ ਅਸਰ ਤੱਕ ਨਹੀਂ ਕੀਤਾ ਸੀ।
ਵੇਖੋ, ਅੱਜ ਤੱਕ ਜਿਹੜੀ ਨਰਮੇ ਦੀ ਫਸਲ ਆ, ਜਿੰਨੀਆਂ ਰਿਪੋਰਟਾਂ ਆਉਂਦੀਆਂ ਉਹ ਚੰਗੀ ਹੈ।
ਜੀ
ਤੋ ਦਵਾਈਆਂ ਵਾਲਿਆਂ 'ਤੇ ਵੀ ਚਾਹੇ ਉਹਨਾਂ ਨੂੰ ਬੇਨਤੀ ਕੀਤੀ ਹੈ, ਪ੍ਰੇਰਿਆ, ਚਾਹੇ ਆਪਦੇ ਵੱਲੋਂ ਸਖਤੀ ਕੀਤੀ ਹੈ, ਤੋ ਇਹੋ ਜਿਹਾ ਕੋਈ ਬਹੁਤ ਸਾਰੇ ਲਾਇਸੈਂਸ ਵੀ ਕੈਂਸਲ ਕੀਤੇ ਹੈ, ਇਹ ਕਾਰੋਬਾਰ ਬੰਦ ਵੀ ਕਰਾਏ ਆ।
ਜੀ
ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਗਈ ਹੈ। ਉਹ ਥੋੜ੍ਹਾ ਸਾਡਾ ਜਿਹੜਾ ਐਗਰੀਕਲਚਰ ਡਿਪਾਰਟਮੈਂਟ ਹੈ, ਉਹਨਾਂ ਦੇ ਜ਼ਿਲ੍ਹਿਆਂ ਵਿੱਚ ਚੀਫ ਨੇ, ਉਹਨਾਂ ਨੂੰ ਸਖਤੀ ਕਰਨ ਲਈ, ਨਿਗਰਾਨੀ ਕਰਨ ਲਈ ਸਰਕਾਰ ਵੱਲੋਂ ਸਖਤ ਹਦਾਇਤ ਆ ਔਰ ਕਿਸੇ ਨਾਲ ਕੋਈ ਸਮਝੌਤਾ ਨਹੀਂ ਜਿਹੜਾ ਸਾਡੇ ਲੋਕਾਂ ਨਾਲ, ਪੰਜਾਬ ਨਾਲ, ਪੰਜਾਬੀਆਂ ਨਾਲ ਜਾਂ ਕਿਸਾਨ ਨਾਲ ਕੋਈ ਵੱਡਾ ਧੋਖਾ ਕਰਦਾ ਤੇ ਧੋਖੇਬਾਜ਼ਾਂ ਨੂੰ ਅਸੀਂ ਬਖਸ਼ਦੇ ਨਹੀਂ।
ਜੀ
ਪਹਿਲੀ ਗੱਲ ਮੈਂ ਨਹੀਂ ਕੁਝ ਕਹਿ ਸਕਦਾ, ਪਰ ਅੱਜ ਕਈ ਥਾਂ ਪਰਚੇ ਵੀ ਕੱਟੇ ਗਏ।
ਜੀ ਜੀ
ਜਿਹੜੇ ਬੰਦੇ ਸਮਝਦੇ ਸੀ ਵੀ ਸ਼ਾਇਦ ਸਮਝੌਤੇ ਹੋਣ ਲੱਗ ਜਾਣਗੇ, ਉਹ ਆਪਦੇ ਦਿਲ ਵਿੱਚੋਂ ਕੱਢ ਲੈਣ।
ਜੀ ਜੀ
ਅਸੀਂ ਆਪਣੇ ਸੂਬੇ ਨੂੰ ਬਚਾਉਣ ਦੇ ਲਈ, ਇਹਦੇ ਲਈ ਖੇਤੀਬਾੜੀ ਸਾਡਾ ਮੁੱਖ ਕਿੱਤਾ ਹੈ, ਇਸ ਨੂੰ ਬਚਾਉਣ ਦੇ ਲਈ ਪੰਜਾਬ ਦੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਲੋਕਾਂ ਨਾਲ ਵਚਨਬੱਧ ਹੈ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਮਿਹਰਬਾਨੀ, thank you.
ਸੋ ਅਸੀਂ ਸਾਡੇ ਨਾਲ ਗੁਰਮੀਤ ਸਿੰਘ ਖੁੱਡੀਆਂ, ਜਿਨ੍ਹਾਂ ਕੋਲ ਖੇਤੀਬਾੜੀ ਮਹਿਕਮਾ ਹੈ, ਪਸ਼ੂ ਪਾਲਣ ਮਹਿਕਮਾ ਵੀ ਹੈਗਾ, ਤੇ ਉਹਨਾਂ ਦੇ ਵੱਲੋਂ ਕਿਹਾ ਕਿ ਪੰਜਾਬ ਸਰਕਾਰ ਥੋੜ੍ਹੀ ਬਹੁਤੀ ਦੇਰੀ ਹੋ ਸਕਦੀ ਕਿਉਂਕਿ ਜਿਹੜੀ ਸਰਵੇ ਹੈਗੇ ਨੇ ਬੜੀ ਜਲਦੀ ਕਰਵਾਏ ਜਾ ਰਹੇ, ਨਾਲ ਹੀ ਉਹਨਾਂ ਜਿਹੜਾ ਪੈਸਾ ਵੀ ਹੈਗਾ ਬੜੀ ਜਲਦੀ ਪੰਜਾਬ ਸਰਕਾਰ ਨੇ ਸੈਂਟਰ ਤੋਂ ਵੀ ਮੰਗ ਰੱਖੀ ਹੈ। ਬਾਕੀ ਪੰਜਾਬ ਸਰਕਾਰ ਦੇ ਵੱਲੋਂ ਹਮੇਸ਼ਾ ਕਿਹਾ ਜਾਂਦਾ ਖਜ਼ਾਨੇ 'ਚ ਕੋਈ ਕਮੀ ਨਹੀਂ ਹੈਗੀ, ਭਗਵੰਤ ਮਾਨ ਜੀ ਵੱਲੋਂ ਕਿਹਾ ਜਾਂਦਾ। ਸੋ ਜਲਦੀ ਭਰਪਾਈਆਂ ਜਿਹੜੀਆਂ ਹੈਗੀਆਂ ਨੇ ਉਹ ਕੀਤੀਆਂ ਜਾਣਗੀਆਂ। ਕੈਮਰਾ ਪਰਸਨ ਸ਼ੇਖ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।